ਹਾਂਜੀ ਵੀਰ ਜੀ, ਕੀ ਸਮੱਸਿਆ ਤੁਹਾਡੀ?
ਸਮੱਸਿਆ ਤਾਂ ਜੀ ਪਾਣੀ ਦੀ ਹੋਈ ਆ ਸੀਵਰੇਜ ਵਾਲੀ।
ਹੂੰ।
ਇਹ ਰੱਬ ਜਾਣਦਾ ਬੰਦ ਆ ਜਾਂ ਕਿਵੇਂ ਆ ਜੀ।
ਠੀਕ ਹੈ।
ਮਤਲਬ ਪੰਜ ਸੱਤ ਦਿਨ ਹੋ ਗਏ ਆਹੀ ਸਿਸਟਮ ਚੱਲੀ ਜਾਂਦਾ ਹੈ।
ਇਹ ਤਾਂ ਓਵਰਫਲੋ ਲੱਗ ਰਿਹਾ, ਓਵਰਫਲੋ ਹੋ ਰਿਹਾ।
ਓਵਰਫਲੋ ਆ ਕੀ ਆ ਜੀ? ਆਹ ਦੇਖੋ, ਸਾਨੂੰ ਲੰਘਣਾ ਵੀ ਔਖਾ ਹੋਇਆ ਪਿਆ ਇੱਥੋਂ ਦੀ ਤਾਂ। ਮੰਨ ਕੇ ਚਲੋ ਬਜ਼ੁਰਗ ਨੇ ਜੀ, ਅੰਦਰ ਆਉਣਾ ਇਹਨਾਂ ਨੇ, ਕਿਵੇਂ ਆਉਣਗੇ?
ਹੂੰ। ਅੱਛਾ।
ਕੋਈ ਪਾਣੀ ਦੀ ਹੱਲ ਕਰ ਦੇਣ, ਨਿਕਲਦਾ ਕਰ ਦੇਣ ਜੀ ਇਹਨੂੰ।
ਸਲਾਣੀ ਪੱਟੀ
ਇਸ ਸਮੱਸਿਆ ਬਾਰੇ ਤੁਸੀਂ ਕਿਸੇ ਐਮ ਸੀ ਨੂੰ ਕੁਛ ਕਿਹਾ?
ਕਿਹਾ ਸੀਗਾ ਜੀ ਐਮਸੀ ਨੂੰ ਜੀ।
ਕਿਹੜੇ ਨੂੰ ਕਿਹਾ ਸੀ?
ਪਰ ਇਹਨੂੰ ਆਪਣੇ ਪ੍ਰਧਾਨ ਜੀ ਨੂੰ।
ਪ੍ਰਧਾਨ ਨੂੰ ਵੀ, ਬਸਾਵੇ ਨੂੰ ਵੀ ਫੋਨ ਕਰਿਆ ਸੀਗਾ ਜੀ।
ਅੱਛਾ, ਕੀ ਕਹਿੰਦੇ ਉਹ?
ਮਤਲਬ ਉਹ ਕਹਿੰਦੇ ਮੋਟਰ ਬੰਦ ਆ ਜੀ।
ਹੂੰ।
ਅਸੀਂ ਉਹਨਾਂ ਨੂੰ ਕਿਹਾ ਸੀ ਵੀ, ਉਹ ਕਹਿੰਦਾ ਵੀ ਧਰਨੇ ਤੇ ਬੈਠੇ ਨੇ, ਮੋਟਰ ਬੰਦ ਆ। ਅਸੀਂ ਉਹਨੂੰ ਕਿਹਾ ਸੀ ਵੀ ਮੋਟਰ ਆ, ਤੁਸੀਂ ਛੱਡ ਦਿਓ, ਸਮੱਸਿਆ ਦਾ ਹੱਲ ਤਾਂ ਕਰ ਦਿਓ।
ਅੱਛਾ। ਹੂੰ ਹੂੰ।
ਵੀ ਨਹੀਂ ਹੁੰਦਾ, ਚਲ ਅਸੀਂ ਛਡਾਇਆ ਉਹਨੇ ਮੋਟਰ ਛੱਡਣਾ ਜੇ ਵੱਡੀ ਸੋਚਾ ਉਹਦੀ ਥੋੜੀ ਮੋਟੀ। ਇੱਕ ਆਹ ਪਾਣੀ ਦੇਖ ਲਓ ਜੀ ਖੜੇ ਨੂੰ, ਐ ਮੰਨ ਕੇ ਚੱਲੋ ਨਿਉਆਂ ਦੇ ਜਮਾਂ ਵਿੱਚ ਪਈ ਜਾਂਦਾ ਜੀ ਪਾਣੀ।
ਹੂੰ।
ਪੰਜ ਸੱਤ ਦਿਨ ਹੋ ਗਏ ਪਾਣੀ ਜੇ ਨਿਉਆਂ 'ਚ ਪੈਂਦੇ ਨੂੰ। ਕੱਲ ਨੂੰ ਮਕਾਨ ਡਿੱਗਣ ਦਾ ਵੀ ਖਤਰਾ ਜੀ ਇੱਥੇ ਤਾਂ।
ਹੂੰ।
ਪਹਿਲੀ ਗਰੀਬ ਬੰਦਾ ਮਸਾ ਬਣਾਉਣਾ ਜੀ, ਆਹ ਦੇਖੋ ਆਹ ਹਾਲ ਹੋ ਜਾਂਦਾ ਹੈਗਾ। ਫਿਰ ਇਹਨਾਂ ਨੇ ਆ ਪਾਣੀ ਵਾਲੀ ਪਾਈਪਾਂ ਕੱਢੀਆਂ ਜੀ, ਆ
ਹੂੰ।
ਗੰਦੇ ਪਾਣੀ 'ਚ ਪਈਆਂ ਨੇ ਇਹ ਪਾਈਪਾਂ। ਇਹਨਾਂ ਦਾ ਕੀ ਮਤਲਬ ਆ ਜੀ?
ਇਹ ਪਾਈਪਾਂ ਨਵੀਆਂ ਕੱਢੀਆਂ ਨੇਗੀਆਂ?
ਹੈਂ?
ਨਵੀਆਂ ਪਾਈਆਂ ਨੇ ਪਾਈਪਾਂ ਇਹ?
ਇਹ ਨਵਾਂ ਪਾਈਆਂ ਇਹਨਾਂ।
ਇਹ ਨਵੀਆਂ ਪਾਈਪਾਂ ਪਾਈਆਂ ਹੋਈਆਂ ਨੇ ਜੀ।
ਅੱਛਾ।
ਇਹ ਇੱਥੇ ਪਾਉਣ ਦਾ ਕੀ ਮਤਲਬ? ਉਹ ਦੇਖ ਲਓ ਪਾਈਪ, ਉਹ ਗੰਦ 'ਚ ਪਈ ਆ ਜੀ, ਆਹ ਗੰਦ 'ਚ ਪਈ ਆ ਜੀ। ਇਹ ਤਾਂ ਪਾਉਣ ਦੀ ਨਹੀਂ ਫਾਇਦਾ ਜੀ ਕੋਈ, ਜੇ ਕੰਮ ਕਰਨਾ ਕੋਈ ਚੱਜ ਦਾ ਕਰ ਦੇਣ, ਇਹਨੂੰ ਚਲਾ ਕੇ ਕੱਢ ਹੀ ਦੇਣ ਪਾਣੀ ਜੀ, ਕਢਵਾ ਦੇਣਗੇ ਇਸ ਹਿਸਾਬ ਨਾਲ। ਹੁਣ ਬਿੱਲ ਵੀ ਦਿੰਦੇ ਹਾਂ ਸੀਵਰੇਜ ਦਾ ਅਸੀਂ,
ਅੱਛਾ।
ਬਿੱਲ ਸਾਤੋਂ ਭਰਵਾਉਂਦੇ ਨੇ, ਫਾਈਲ ਸਾਡੀਆਂ ਬਣੀਆਂ ਹੋਈਆਂ ਜੀ।
ਠੀਕ ਹੈ।